ਜਿਲ੍ਹਾ ਲਾਲਬਾਦ ਦੇ ਇੱਕ ਨਿੱਜੀ ਹਸਪਤਾਲ 'ਚ ਸ਼ਰਿਆਮ ਗੁੰਡਾ ਕਰਤੀ ਦਾ ਹੋਇਆ ਨਗਾ ਨਾਦਰਚੰਦ ਦੇ ਕਰੀਬ ਹਮਲਾਵਰਾਂ ਨੇ ਇੱਕ ਮਰੀਜ਼ ਤੇ ਪਰਿਵਾਰ ਤੇ ਕੀਤਾ ਹਮਲਾ ਮਾਮਲਾ ਜਲਾਲਾਬਾਦ ਦੇ ਇੱਕ ਨਿੱਜੀ ਹਸਪਤਾਲ ਦਾ ਹੈ ਜਿੱਥੇ ਦਰਚੰਦ ਦੇ ਕਰੀਬ ਹਮਲਾਵਰ ਚੋਕੇ ਮੂੰਹ ਬਨ ਕੇ ਆਏ ਸਨ ਅਤੇ ਹੱਥਾਂ ਵਿੱਚ ਉਹਨਾਂ ਦੇ ਕਿਰਪਾਨਾਂ ਅਤੇ ਹੋਰ ਤੇਜ਼ ਤਿਆਰ ਹਥਿਆਰ ਸਨ ਉਹਨਾਂ ਵੱਲੋਂ ਮਰੀਜ਼ ਤੇ ਪਰਿਵਾਰ ਉੱਪਰ ਨਿਜੀ ਰੰਜਿਸ਼ ਨੂੰ ਲੈ ਕੇ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਵਾਰਡ ਵਿੱਚ ਹਫੜਾ ਤਫੜੀ ਮਚ ਗਈ ਹਮਲੇ ਦੀਆਂ ਤਸਵੀਰਾਂ ਸੀਸੀਟੀਵੀ 'ਚ ਸਾਫ਼ ਦਿਖਾਈ ਦੇ ਰਹੀਆਂ ਹਨ ਕਿ ਕਿਸ ਤਰ੍ਹਾਂ ਹਮਲਾਵਰ ਤੇਜ਼ ਹਰ ਹਥਿਆਰਾਂ ਨਾਲ ਲੈ ਸੋਕੇ ਮੂੰਹ ਬੰਨ ਕੇ ਆਉਂਦੇ ਹਨ ਅਤੇ ਮਰੀਜ਼ ਦੇ ਪਰਿਵਾਰ ਉੱਪਰ ਹਮਲਾ ਕਰ ਦਿੰਦੇ ਹਨ ਮੌਕੇ ਤੇ ਪੁਲਿਸ ਉੱਥੇ ਪਹੁੰਚ ਕੇ ਜਾਂਚੇ ਸ਼ੁਰੂ ਕਰ ਦਿੱਤੀ ਹੈ ਜਦੋਂ ਸਵੇਰ ਤਕਰੀਬਨ 10 10:30 ਆਇਆ ਮੇਰੇ ਬੱਚੀ ਦਾ ਆਪਰੇਟ ਸੀ ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਅਪਾਇੰਟਮੈਂਟ ਲਈ ਸੀ ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ ਆਪਰੇਟ ਹੋਣ ਤੋਂ ਬਾਅਦ ਤਕਰੀਬਨ 10:30 ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ ਮੈਂ ਬੱਚੀ ਨੂੰ ਰੋ ਰਹੀ ਸੀ ਬੱਚੀ ਨੂੰ ਚੁੱਪ ਕਰਾ ਰਿਹਾ ਸੀ ਚਾੜ ਕਾਏ ਨੇ ਬਾਹਰ ਅਗਨੇ ਮੇਰੇ ਅਗੇ ਹਮਲਾ ਕਰਤਾ ਜੀ ਤੇ ਜਿਸ ਵਿੱਚ ਉਹਨਾਂ ਕੋਲ ਸੀਸੀਟੀਵੀ ਦੇ ਵਿੱਚ ਦੇਖ ਰਿਆ ਜੀ ਉਹਨਾਂ ਕੋਲੇ ਮਾਰੂ ਹਥਿਆਰ ਸੀ ਕਾਫੇ ਵਗੈਰਾ ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ ਕੋਈ ਜਾਣਦੇ ਨਹੀਂ ਪਛਾਣਦੇ ਜੀ ਅਸੀਂ ਪਤਾ ਨਹੀਂ ਕਿਉਂ ਕੇ ਸਰਾਂਚਰਸ ਦੇ ਤਰ੍ਹਾਂ ਤੇ ਨਹੀਂ ਵਜ੍ਹਾ ਕੀ ਆ ਪਹਿਲਾਂ ਜਿਹੜੀ ਇੱਥੇ ਗੱਲਬਾਤ ਹੋਈ ਸੀ ਦੁਪਹਿਰ ਵੇਲੇ ਉਹ ਕੀ ਗੱਲ ਹੋਈ ਸੀ ਉਹ ਜਸਟ ਇੱਕ ਆਰਗੂ ਹੋਏ ਸਾਡੇ ਵਿੱਚ ਆਪਸ ਵਿੱਚ ਇਹਨੇ ਹੋਏ ਆ ਆਪਰੇਸ਼ਨ ਸੈਕਟਰ ਦੇ ਵਿੱਚ ਜਾਣਾ ਸੀ ਇੱਕ ਮੁੰਡਾ ਮਨਾ ਕਰ ਰਿਹਾ ਸੀ ਮੈਂ ਉਹਨੂੰ ਇਹੀ ਕਿਹਾ ਵੀ ਮੇਰੀ ਯਾਰ ਕੁੜੀਆ ਛੋਟੀ ਹੈ ਘਬਰਾ ਜੇਗੀ ਮੈਂ ਉਹਨੂੰ ਪ੍ਰੀਪੇਅਰ ਕਰਦਾ ਥੋੜਾ ਜਿਹਾ ਸਮਝਾਦਾ ਵਾਪਸ ਆ ਜਾਵਾਂ ਇੱਥੇ ਉਹ ਕਿਸੇ ਤਰ੍ਹਾਂ ਗੁੱਸਾ ਕੀਤਾ ਮੈਨੂੰ ਨਹੀਂ ਪਤਾ ਜੀ ਮੈਂ ਆ ਕੇ ਥੱਲੇ ਆ ਗਿਆ ਤੇ ਹਸਪੀਟਲ ਨੇ ਉਹਨੂੰ ਮਿਸ ਬਿਹੇਵ ਕਰਕੇ ਮਾਰਾ ਬੋਲਣ ਕਰਕੇ ਰੈਸਟ੍ਰੀਟ ਕਰਤਾ ਉਸ ਤੋਂ ਉਹ ਤੈਸ਼ ਦੇ ਚਾਰਜੇ ਕੰਮ ਕਰਤੀ ਗਿਆ ਕਿੰਨੇ ਲੋਕ ਸੀਗੇ ਜੀ ਤਕਰੀਬਨ 10 12 ਹੈਗੇ ਸੀ ਤੁਸੀਂ ਕਿੰਨੇ ਨੂੰ ਪਛਾਣਦੇ ਹੋ ਮੈਂ ਤਾਂ ਸਿਰਫ ਅੰਮ੍ਰਿਤਸਰ ਤੋਂ ਅਨਨੁਣਾ ਜੀ ਸਾਰੇ ਮੈਂ ਤਾਂ ਹਸਪੀਟਲ ਦੇ ਵਿੱਚ ਜਿਹੜਾ ਆਪਣਾ ਇਹਨਾਂ ਨੇ ਰੈਸਟ੍ਰੀਕੇਟ ਕੀਤਾ ਸਿਰਫ ਉਹਨੂੰ ਦੇਖਿਆ ਅੱਜ ਪਛਾਨਦਾ ਜਾਣਦਾ ਮੈਂ ਉਹਨੂੰ ਵੀ ਹੈ ਨਹੀਂ ਕੋ ਜੋ ਕੋਣ ਹੈਗਾ ਕੋਣ ਹੈ ਕਿੰਨੇ ਕਿੰਨੇ ਸੱਟਾਂ ਲੱਗੀਆਂ ਜੀ ਅ ਸੱਤ तकरीबन ਮੇਰੇ ਮੇਰੇ ਮੰਮੀ ਦੇ ਇੱਕ ਹੰਮਰ ਫ੍ਰੈਕਚਰ ਹੋਈ ਆਈ ਕੱਟੀ ਗਈ ਉਹਦੇ ਟੈਂਕੀ ਲੱਗੇ ਨੇ ਤੇ ਦਪੇਜ ਆ ਜੀ ਮੇਰੇ ਪਿਓ ਤੋਂ ਤੇ ਨਾਨੀ ਦਾ ਆਪਰੇਟ ਹੋਇਆ ਅੱਜ ਤੇ ਇਹ ਸੀ ਇੱਥੇ ਇਹ ਕਹਿੰਦੇ ਵੀ ਉਹਨਾਂ ਨੇ ਚਾਂਡਮੈਨ ਦੇ ਤੇ ਹਮਲਾ ਕੀਤਾ ਇਹਦੇ ਸੱਟਾਂ ਵੱਜੀਆਂ ਨੇ ਇੱਕ ਦੋ ਸਟਾਫ ਜਿਹੜੇ ਨਾ ਸਟਾਫ ਦੇ ਵਿੱਚ ਆਏ ਸਟਾਫ ਮੈਂਬਰਾਂ ਦੇ ਜਾਂ ਮੇਰੇ ਘਰ ਦੀ ਇੱਕ ਦੋ ਸਟਾਫ ਆ ਜਾਂਦੇ ਕੀ ਹੁਣ ਮੰਗ ਕੀ ਕਰਦੇ ਆ ਮੰਗ ਇਹੇ ਕਰਦਾ ਜੀ ਜੋ ਵੀ ਕਾਨੂੰਨੀ ਕਾਰਵਾਈ ਜੋ ਬੰਦੀ ਆ ਇਹਨਾਂ ਤੇ ਕੀਤੀ ਜਾਵੇ ਇਹ ਜਿਹੜੇ ਗੁੰਡਾ ਅੰਸਰ ਆਏ ਘੁੰਮਦੇ ਘਰ ਤੇ ਆ ਇਹਨਾਂ ਦੇ ਨੱਥ ਪਾਈ ਜਾਵੇ ਕੀ ਨਾਂ ਤੇ ਉਹਨਾਂ ਮੇਰਾ ਨਾਂ ਹਰਪ੍ਰੀਤ ਸਿੰਘ ਪਿੰਡ ਰੰਧੂਲਾ ਤਾਰੀ ਠੀਕ ਸਾਥ ਸਾਹ ਹੋਇਆ ਜੀ ਆ ਜੋ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਇਸ ਨੂੰ ਲੈ ਕੇ ਕੀ ਕਹੋਗੇ ਗੁੰਡਾਗਰਦੀ ਤੁਸੀਂ ਦੇਖ ਹੀ ਰਹੇ ਜੀ ਹਾਲਾਤ ਜੀ ਜਿਵੇਂ ਮਾਰੇ ਮੋਟੀ ਮੈਸ ਹੋਈ ਸੀ ਡਾਇਰੈਕਟਰ ਸਾਹਿਬ ਨਾਲ ਬੈਠ ਕੇ ਗੱਲ ਕਰ ਲੈਂਦੇ ਜੀ ਕਿੰਨਾ ਫਸਦਲੇ ਤੇ ਉਹ ਤਾਂ ਜੀ ਮੈਂ ਤਾਂ ਰਹਿਰਾ ਸਾਹਿਬ ਦਾ 파ੜ ਕਰਤਾ ਪਿਆ ਹਾਂ ਜੀ ਤੇ ਰਹਿਰਾ ਸਾਹਿਬ ਦਾ 파ੜ ਕਰਤਾ ਪਿਆ ਜੀ ਮੇਰੇ ਫਰੈਂਡ ਜਿਹੜੇ ਆ ਭਜਨ ਸਿੰਘ ਕਹਿੰਦੇ ਸੀ ਸਾਹਮਣੇ ਬੈਠੇ ਸੀ ਉਹ ਜਿਹੜੇ ਬਾਹਰੋਂ ਉੱਡੇ ਆਏ ਨੇ ਉਹਨਾਂ ਨੇ ਆਉਂਦੇ ਹੀ ਭਜਨ ਸਿੰਘ ਤੇ ਅਟੈਕ ਕਰਤਾ ਜੀ ਤੇ ਮੈਂ ਰਹਿਰਾ ਸਾਹਿਬ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ ਉਸ ਤੋਂ ਬਾਅਦ ਮੇਰੇ ਦੁਆਲੇ ਹੋ ਗਏ ਨੇ ਜੀ ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ ਜੀ ਬਸ ਆਪਾਂ ਕਹੀ ਸਰਕਾਰ ਤੋਂ ਚਾਹੁੰਦੇ ਹਾਂ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਂਜ ਹੋ ਰਿਹਾ ਹੈ ਉਹ ਠੀਕ ਆਈ ਸਾਡੇ ਮੰਡਲ ਪ੍ਰਧਾਨ ਸਰਦਾਰ ਰਵਜਨ ਸਿੰਘ ਜੀ ਤੇ ਲੱਧੂ ਵਾਲਾ ਉਤਾਰ ਤੋਂ ਜਾਨਲੇਵਾ ਹਮਲਾ ਹੋਇਆ ਜੋ ਕਿ ਉਹਨਾਂ ਦੀ ਬੇਟੀ ਦਾ ਆਪਰੇਟ ਹੋਇਆ ਸੀ ਔਰ ਉਹਨਾਂ ਦੀ ਬੇਟੀ ਸ਼ਵਾਲਿਕ ਹਸਪੀਟਲ ਮੁਕਸਰ ਰੋਡ ਜਲਾਲਾਬਾਦ ਦੇ ਵਿੱਚ ਐਡਮਿਟ ਸੀ ਉਹ ਉਹਨਾਂ ਦੇ ਕੋਲ ਸੀਗੇ ਆਪਦੀ ਬੇਟੀ ਦੇ ਔਰ ਬਾਹਰੋਂ ਆ ਕੇ ਗੁੰਡਾ ਅਨਸਰ ਕਰਪਾਨਾ ਗੰਡਾ ਸੀ ਦਸਤੇ ਲੈ ਕੇ ਉਹਨਾਂ ਦੇ ਗਲ ਪਏ ਔਰ ਬੜੀ ਮੁਸ਼ਕਲ ਦੇ ਨਾਲ ਪਰ ਭਜਨ ਸਿੰਘ ਜੀ ਦੀ ਜਿਹੜੀ ਜਾਨ ਬਚੀ ਏ ਬਹੁਤ ਨਿੰਦਨਯੋਗ ਗੱਲ ਏ ਔਰ ਜੇ ਕਾਨੂੰਨ ਵਿਵਸਥਾ ਦੀ ਆਪਾਂ ਗੱਲ ਕਰੀਏ ਤੇ ਬੁਰੀ ਤਰ੍ਹਾਂ ਜਿਹੜੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਏ ਇਹ ਹਾਲਾਤ ਪੰਜਾਬ ਦੇ ਜੰਗਲ ਹਾਲਾਤ ਵੜਦੇ ਜਾ ਰਹੇ ਨੇ ਔਰ ਇਹਨਾਂ ਲੋਕਾਂ ਨੂੰ ਗੁੰਡਰ ਗੁੰਡੇ ਅਨਸਰ ਲੋਕਾਂ ਨੂੰ ਪੁਲਿਸ ਦਾ ਵੀ ਕੋਈ ਡਰ ਨਹੀਂ ਰਹਿ ਗਿਆ ਮੈਂ ਬੇਨਤੀ ਕਰਨਾ ਚਾਹਨਾ ਪ੍ਰਸ਼ਾਸਨ ਨੂੰ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਹ ਹੋਇਆ ਅੱਜ ਜੋ ਵਾਕਿਆ ਹੋਇਆ। ਦੇਖੋ ਜੀ ਪੇਸ਼ੈਂਟ ਸੀ ਹਰਬੰਨ ਸਿੰਘ ਜੀ ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ। ਇਹ ਆਪਰੇਸ਼ਨ ਡਾਕਟਰ ਅਸੀਂ ਲੈ ਕੇ ਜਾ ਰਹੇ ਸੀ ਕੁਝ ਕਾਰਨਾ ਕਰਨ ਕੇ ਸਟਾਫ ਨਾਲ ਇਹਨਾਂ ਦੀ ਥੋੜੀ ਬਹਿਸ ਹੋ ਗਈ। ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ ਉਹ ਸਟਾਫ ਨੂੰ ਮੈਂ ਨिलंबित ਕਰਤਾ ਕਿਉਂਕਿ ਉਹ ਥੋੜਾ ਵੈਸਟਰ ਰਹੀ ਸੀ ਬਿਸਬੀਹਵ ਕੀਤਾ ਸੀ ਉਹਨਾਂ ਦੇ ਰਿਲੇਟਿਵ ਨਾਲ। ਉਹ ਸ਼ਾਮ ਨੂੰ ਐਸੇ ਗੁੱਸੇ ਚ ਆ ਕੇ ਉਹਨੇ 10-12 ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਪੇਸ਼ੈਂਟ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਥੋੜਾ ਇਕਵਿਪਮੈਂਟ ਮੰਨਣ ਦੀ ਕੋਸ਼ਿਸ਼ ਕੀਤੀ ਉਹ ਇਹ ਹੋਇਆ ਔਰ ਇਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇੰਜਰਡ ਵੀ ਹੋਇਆ ਜੀ ਇਸ ਹਾਦਸੇ ਵਿੱਚ ਇੰਜਰਡ ਹੋਏ ਪੇਸ਼ੈਂਟ ਦੇ ਜਿਹੜਾ ਬੱਚਾ ਸੀ ਉਹਦੇ ਪੇਰੈਂਟਸ ਇੰਜਰਡ ਹੋਏ ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ ਕਾਫੀ ਸੱਟਾਂ ਡਾਕਟਰ ਸਾਹਿਬ ਕੀ ਮੰਗ ਕੀ ਕਰੋਗੇ ਸਿਕਿਉਰਟੀ ਹੋਣੀ ਚਾਹੀਦੀ ਹੈ ਇੱਥੇ ਇੱਕ ਹੀ ਮੋਲ ਕੰਸਰ ਸ਼ਹਿਰ ਵਿੱਚ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਇਨਸੀਡੈਂਟ ਕਰੇ ਕਿਸੇ ਹਸਪਤਾਲ ਕਿਉਂਕਿ ਲੋਕ ਜਿਹੜੇ ਆ ਰਹੇ ਨੇ ਕਤਲਵਾਰਾਂ ਲੈ ਕੇ ਨਹੀਂ ਆਉਂਦੇ ਮੇਨ ਰੋਡ ਤੋਂ ਉਹਦਾ ਦੇਖਣਾ ਚਾਹੀਦਾ ਪਰ ਮੁੱਕ ਤੱਕ ਇਸ ਤਰ੍ਹਾਂ ਨਹੀਂ ਹੁੰਦਾ ਠੀਕ ਹੈ ਥੈਂਕ ਯੂ ਕੀ ਮਸਲਾ ਹੋਇਆ ਜੀ ਸ਼ਿਵਾਲਿਕ ਮੈਡੀਸਿਟੀ ਦੇ ਵਿੱਚ ਪਤਾ ਲੱਗਿਆ ਕਿ ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਔਰ ਇੱਥੇ ਜਿਹੜਾ ਕਾਪਿਆਂ ਨਾਲ ਹਮਲਾ ਕੀਤਾ ਜਾਂਦਾ ਜੀ ਇੱਕ ਇੱਕ ਹਰਪ੍ਰਿੰਨ ਸਿੰਘ ਨੇ ਆਪਣਾ ਸਾਨੂੰ ਪ੍ਰਕਾਸ਼ ਸਿੰਘ ਲੱਧੂ ਵਾਲਾ ਤਰ ਤੋਂ ਆਪਣੀ ਬੇਟੀ ਇੱਥੇ ਐਡਮਿਟ ਸੀ ਉਹਨੂੰ ਲਾ ਆਪਰੇਟ ਹੋਇਆ ਸੀ ਇਹ ਬੱਚੀ ਛੋਟੀ ਸੀ ਜੀ ਉਹਨਾਂ ਨੇ ਆਪਰੇਸ਼ਨ ਥੀਏਟਰ ਚੋਂ ਜਾਣਾ ਚਾਹੁੰਦੀ ਸੀ ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ ਉਹ ਉਹਨਾਂ ਨੂੰ ਰੋਕਦਾ ਸੀ ਬੱਚਾ ਛੋਟਾ ਹੋਣ ਕਰਕੇ ਹਰਪ੍ਰੀਤ ਸਿੰਘ ਕਰਨ ਵੀ ਇੱਕ ਵਾਰੀ ਵਿੱਚ ਲੋ ਥੀਏਟਰ ਦੇ ਵਿੱਚ ਘਬਰਾਹਟ ਹੋ ਗਈ ਬੱਚੀ ਮੈਂ ਇੱਕ ਵਾਰੀ ਮਿਲਦਾ ਜੀ ਇਸ ਕਰਕੇ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੇਨਟ ਕਰਤੀ ਕਿ ਉਹਨਾਂ ਨੂੰ ਮਿਰਖਾਟ ਹਸਪੀਟਲ ਤੋਂ ਐਸਟੀਗੇਟ ਕਰਤਾ ਜਿਸ ਕਰਕੇ ਉਹ ਦੁਸਰੇ ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲੈ ਆ ਕੇ ਉਹਨੇ ਹਰਪਰ ਸਿੰਘ ਉਹਨਾਂ ਦੀ ਮਗਰ ਤੇ ਨਾਮ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ ਉਹਨਾਂ ਦਾ ਖਾਮਾ ਕਰਦਾ ਜੀ ਇਹ ਸਰ ਕਿੰਨੇ ਲੋਕ ਸੀਗੇ ਕੋਈ ਸੀਸੀਟੀਵੀ ਜਿਹੜੀ ਸਾਹਮਣੇ ਸੀ ਸੀਸੀਟੀਵੀ ਦੇ ਵਿੱਚ 11 ਨਜਰ ਆਉਂਦੇ ਨੇ ਸਾਹਮਣੇ ਮੂਹ ਮਾਮਲੇ ਸੀ ਇਹਨਾਂ ਦੀ ਬਾਕੀ ਰੈਟੀਫਾਈ ਕਰ ਲਏ ਨੇ ਅਸੀਂ 3-4 ਬੰਦੇ ਤੇ ਇਹਨਾਂ ਨੂੰ ਰਾਉਂਡ ਅਪ ਕਰਕੇ ਜਲਦੀ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ ਹੂੰ ਹੁਣ ਫੌਰੀ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਿਉਂਕਿ ਉਹਦੇ ਵਿੱਚ ਨਾਨ ਪਰਸਨ ਤਾਂ ਹੈਗੀ ਹੈ ਇੱਕ ਹੂੰ ਸਟੇਟਮੈਂਟ ਰਿਕਾਰਡ ਕਰਾਂਗੇ ਫਿਰ ਫੇਅਰ ਲੋਚ ਕਰਾਂਗੇ ਦਨ ਆਪਣਾ ਜੋ ਪ੍ਰੋਸੀਜਰ ਹੋ ਗਿਆ ਉਹ ਡਾਊਟ ਕਰਦੇ ਸਰ ਲੱਗਦਾ ਨਹੀਂ ਨਿੱਕੀ ਜੀ ਗੱਲ ਦੇ ਉੱਤੇ ਆ ਕੇ ਇਸ ਤਰ੍ਹਾਂ ਦੇ ਨਾਲ ਹਮਲਾ ਕਰ ਦੇਣਾ ਕਿਤੇ ਡਰ ਖਤਮ ਹੋ ਗਿਆ ਲੋਕਾਂ ਦੇ ਵਿੱਚ ਨਹੀਂ ਇਹ ਇਹ ਬਿਹਾਈਂਡ ਦੀ ਬਾਸ ਜਿਹਨਾਂ ਨੂੰ ਸਲੱਖਾ ਪਿੱਛੇ ਖਿਜਾਂਗੇ ਇਹ ਬੰਦੇ ਸਮਾਜ 'ਚ ਖੁੱਲੇ ਘੁੰਮਣ ਦੇ ਯੋਗ ਨਹੀਂ ਠੀਕਸ ਥੈਂਕ ਯੂ